ਲਓ ਵੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਸ਼ਹੀਦਾਂ ਦੀ ਧਰਤੀ Fatehgarh Sahib। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਪਹੁੰਚੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਅੱਗੇ। ਇੱਥੇ ਆਪਾਂ ਦੇਖਦੇ ਹਾਂ ਐਂਟਰ ਹੋਣ ਤੋਂ ਪਹਿਲਾਂ ਬਹੁਤ ਸਾਰੀਆਂ ਗੱਡੀਆਂ, ਬਹੁਤ ਸਾਰੀ ਪਬਲਿਕ ਇੱਥੇ ਦਰਸ਼ਨਾਂ ਲਈ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹਿਆ ਤੇ ਅਸੀਂ ਐਂਟਰ ਹੁੰਦੇ ਹਾਂ ਤੇ ਐਂਟਰ ਹੁੰਦੇ ਹੀ ਦੇਖਦੇ ਹਾਂ ਬਹੁਤ ਸੋਹਣਾ ਕੀਰਤਨ ਚੱਲ ਰਿਹਾ, ਮਨ ਨੂੰ ਸ਼ਾਂਤੀ ਮਿਲਦੀ ਸੀ। ਤੇ ਉਸ ਤੋਂ ਬਾਅਦ ਨਮਸਕਾਰ ਕਰਨ ਤੋਂ ਬਾਅਦ ਜਗ੍ਹਾ ਦੇ ਦਰਸ਼ਨ ਕੀਤੇ ਜਿੱਥੇ ਬੱਚਿਆਂ ਦਾ ਦਾਹ ਸੰਸਕਾਰ ਕੀਤਾ ਗਿਆ ਸੀ। ਟੋਡਰ ਮੱਲ ਨੇ ਜੋ 78,000 ਸੋਨੇ ਦੇ ਮੋਹਰਾਂ ਖੜੀਆਂ ਕਰਕੇ ਬੱਚਿਆਂ ਦੇ ਸੰਸਕਾਰ ਲਈ ਇੱਥੇ ਜਗ੍ਹਾ ਖਰੀਦੀ ਸੀ, ਉਹ ਜਗ੍ਹਾ ਦੇ ਦਰਸ਼ਨ ਕੀਤੇ। ਬਹੁਤ ਹੀ ਭਾਗਾਂ ਵਾਲੀ ਜਗ੍ਹਾ ਤੇ ਭਾਗਾਂ ਵਾਲੇ ਲੋਕ ਜਿਹੜੇ ਦਰਸ਼ਨ ਕਰਦੇ। ਨਾਲ ਹੀ ਦੇਖਦੇ ਕਿ ਬਹੁਤ ਸੋਹਣਾ ਕੀਰਤਨ ਚੱਲ ਰਿਹਾ, ਕੀਰਤਨ ਦਾ ਆਨੰਦ ਮਾਣ ਰਹੀ ਸੰਗਤ ਦੂਰ ਦੂਰ ਤੋਂ ਆਈ ਬੈਠੀ ਤੇ ਦਰਸ਼ਨ ਲਈ ਪਹੁੰਚੇ ਆ। ਤੇ ਨਾਲ ਹੀ ਜਦੋਂ ਬਾਹਰ ਨਿਕਲਦੇ ਤਾਂ ਦੇਖਦੇ ਕਿ ਸਰੋਵਰ, ਬਹੁਤ ਵਿਸ਼ਾਲ ਸਰੋਵਰ ਬਣਿਆ ਹੋਇਆ। ਸਰੋਵਰ ਦੇ ਵਿੱਚ ਤੇ ਹਲਕਾ ਮੀਂਹ ਪੈ ਰਿਹਾ ਸੀ ਇਸ ਲੱਗੀ। ਉਸ ਤੋਂ ਬਾਅਦ ਅਸੀਂ ਕੀ ਤੁਰਦੇ ਹਾਂ, ਅਗਲੇ ਗੁਰਦੁਆਰਾ ਸਾਹਿਬ ਦੀ ਵੱਲ ਜਾ ਰਹੇ ਹਾਂ। ਉੱਥੇ ਜਦ ਸਭ ਤੋਂ ਪਹਿਲਾਂ ਅਸੀਂ ਪਹੁੰਚਦੇ ਹਾਂ ਗੁਰਦੁਆਰਾ ਬਿਵਾਨਗੜ੍ਹ ਸਾਹਿਬ। ਬਿਵਾਨਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹਨ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਆਸੇ-ਪਾਸੇ ਗੇਟਾਂ ਦੇ ਸ਼ੇਰ ਲੱਗੇ ਹੋਏ ਤੇ ਉਸ ਤੋਂ ਬਾਅਦ ਅਸੀਂ ਐਂਟਰ ਹੁੰਦੇ ਹਾਂ, ਨਮਸਕਾਰ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦੇ ਹਾਂ, ਦੇਖਦੇ ਹਾਂ ਕਿ ਸ਼ੇਰਾਂ ਦੀ ਮੂਰਤੀ ਜਗ੍ਹਾ ਜਗ੍ਹਾ ਲੱਗੀ ਹੋਈ ਹੈ। ਉਸ ਤੋਂ ਬਾਅਦ ਅਸੀਂ ਕੀ ਕਰਦੇ ਹਾਂ, ਨੀਚੇ ਭੋਰਾ ਸਾਹਿਬ ਬਣਿਆ, ਉਸ ਦੇ ਵਿੱਚ ਭੋਰਾ ਸਾਹਿਬ ਦੇ ਵਿੱਚ ਅਸੀਂ ਉਤਰਨ ਤੋਂ ਬਾਅਦ ਦੇਖਦੇ ਹਾਂ ਮਾਤਾ ਗੁਜਰੀ ਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਯਾਦ ਦੇ ਵਿੱਚ ਤਿੰਨ ਅਲੱਗ-ਅਲੱਗ ਥੜੇ ਬਣੇ ਹੋਏ ਆ, ਤਿੰਨ ਥੜੇ ਬਣੇ ਹੋਏ ਆ ਤੇ ਉਹ ਥੜਿਆਂ ਦੇ ਨਾਲ ਸ਼ੇਰ ਬਿਠਾਏ ਹੋਏ ਆ। ਤੇ ਸ਼ੇਰਾਂ ਤੋਂ ਬਾਅਦ ਪਤਾ ਚੱਲਿਆ ਕਿ ਵੀ ਇੱਥੇ ਜਦੋਂ ਸਾਹਿਬਜ਼ਾਦੇ ਦੀਆਂ ਲਾਸ਼ਾਂ ਨੂੰ ਜ਼ਾਲਮਾਂ ਨੇ ਇਸ ਜਗ੍ਹਾ ਤੇ ਜੰਗਲ ਦੇ ਵਿੱਚ, ਇੱਥੇ ਜੰਗਲ ਹੁੰਦਾ ਸੀ ਉਸ ਟਾਈਮ, ਜੰਗਲ ਦੇ ਵਿੱਚ ਸੁੱਟ ਦਿੱਤਾ ਕਿ ਜੰਗਲੀ ਜਾਨਵਰ ਇਹਨਾਂ ਨੂੰ ਖਾ ਜਾਣਗੇ, ਤਾਂ ਉਸ ਸਮੇਂ ਸ਼ੇਰਾਂ ਨੇ ਸਾਹਿਬਜ਼ਾਦਿਆਂ ਦੀ ਰਾਖੀ ਕੀਤੀ ਸੀ, ਕਿਸੇ ਵੀ ਜਾਨਵਰ ਨੂੰ ਨੇੜੇ ਨਹੀਂ ਆਉਣ ਦਿੱਤਾ ਸੀ। ਸ਼ੇਰਾਂ ਨੇ ਰਾਖੀ ਕਰਨ ਤੋਂ ਬਾਅਦ ਜਦੋਂ ਸਿੰਘ ਆਏ ਉਸ ਸਮੇਂ ਸ਼ੇਰ ਪਾਸੇ ਗਏ ਸੀਗੇ, ਫਿਰ ਉਹਨਾਂ ਦੀ ਰਾਖੀ ਇਸ ਤਰ੍ਹਾਂ ਕੀਤੀ। ਉਸ ਤੋਂ ਬਾਅਦ ਅਸੀਂ ਇੱਥੋਂ ਆਉਣ ਤੋਂ ਬਾਅਦ ਅਸੀਂ ਕੀ ਕਰਦੇ ਹਾਂ, ਅੱਗੇ ਪਹੁੰਚਦੇ ਹਾਂ ਗੁਰਦੁਆਰਾ Fatehgarh Sahib, ਜੋ ਕਿ ਸਭ ਤੋਂ ਪਹਿਲਾਂ ਐਂਟਰ ਹੋਣ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਸੱਜੇ ਪਾਸੇ ਵਾਸ਼ਰੂਮ ਬਣੇ ਤੇ ਉੱਥੇ ਸਿੰਘ ਸੇਵਾ ਕਰ ਰਹੇ ਸੀ। ਬੜਾ ਵਧੀਆ ਲੱਗਿਆ ਮਨ ਨੂੰ ਤੇ ਵੀਰਾਂ ਨੂੰ ਸੇਵਾ ਕਰਦੇ ਨੂੰ ਦੇਖ ਕੇ। ਅੱਗੇ ਦੇਖਦੇ ਹਾਂ ਕਿ ਅਸੀਂ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਆਈ ਹੋਈ, ਪਰ ਮੀਂਹ ਹੋਣ ਦੇ ਕਾਰਨ ਵੀ ਸੰਗਤ ਦਰਸ਼ਨਾਂ ਲਈ ਆਈ ਹੈ। ਇਹ ਇੱਕ ਅਜਿਹਾ ਸਥਾਨ ਆ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਮੇਨ ਇੱਥੇ ਦੀਵਾਰਾਂ ਬਣਾਈਆਂ ਸੀ ਜਿੱਥੇ ਚਿਣਿਆ ਗਿਆ ਸੀ ਛੋਟੇ ਸਾਹਿਬਜ਼ਾਦਿਆਂ ਨੂੰ, ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ। ਸੰਗਤ ਆਈ ਹੈ, ਦੇਖਦੇ ਹਾਂ ਕਿ ਸੰਗਤ ਲਾਈਨ ਦੇ ਵਿੱਚ ਪ੍ਰਸ਼ਾਦ ਲੈ ਰਹੇ। ਅਸੀਂ ਵੀ ਗਏ ਅੰਦਰ ਹੋਣ ਤੋਂ ਬਾਅਦ, ਅੰਦਰ ਜਾਣ ਤੋਂ ਬਾਅਦ ਅਸੀਂ ਨਮਸਕਾਰ ਕੀਤਾ। ਨਮਸਕਾਰ ਕਰਨ ਤੋਂ ਬਾਅਦ ਸੰਗਤ ਦੇਖਦੇ ਹਾਂ ਬੈਠੀ ਨਾਮ ਜਪ ਰਹੀ ਤੇ ਨੀਚੇ ਭੋਰਾ ਸਾਹਿਬ ਦੇ ਵਿੱਚ ਗਿਆ। ਭੋਰਾ ਸਾਹਿਬ ਦੇ ਵਿੱਚ ਕੀ ਹੈ ਕਿ ਦੇਖਦੇ ਹਾਂ ਸੰਗਤ ਦਰਸ਼ਨਾਂ ਲਈ ਆਈ ਹੈ ਉਸ ਦੀਵਾਰ ਦੀ, ਉਸ ਸਥਾਨ ਦੇ ਜਿਨ੍ਹਾਂ ਨੇ ਆਪਣੇ ਸਿੱਖ ਧਰਮ ਦਾ ਜਿਹੜਾ ਨੀਂਹ ਮਜ਼ਬੂਤ ਕੀਤੀ ਸੀ, ਨੀਹਾਂ ਇਹੋ ਜਿਹੀਆਂ ਚਿਣ ਗਏ ਆਪਣੇ ਗੁਰੂ ਛੋਟੇ ਸਾਹਿਬਜ਼ਾਦੇ ਕਿ ਨੀਹਾਂ ਮਜ਼ਬੂਤ ਕਰ ਗਏ ਉਹਨਾਂ ਦੇ। ਦੇਖਦੇ ਹਾਂ ਕਿ ਇੱਥੇ ਸੰਗਤ ਦਰਸ਼ਨ ਕਰਦੀ ਹੈ, ਨਮਸਕਾਰ ਕਰਦੀ ਹੈ।
ਤੇ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਇੱਥੇ ਬੈਠ ਕੇ ਪਾਠ ਕਰਦੀ ਹੈ। ਸਾਰਾ ਦਿਨ ਇੱਥੇ ਪਾਠ ਚੱਲਦਾ ਰਹਿੰਦਾ, ਵਾਹਿਗੁਰੂ ਦਾ ਨਾਮ ਜਪ ਚੱਲਦਾ ਚੱਲਦਾ ਰਹਿੰਦਾ। ਉਸ ਤੋਂ ਬਾਅਦ ਅਸੀਂ ਕੀ ਕਰਦੇ ਹਾਂ, ਇੱਥੋਂ ਨਿਕਲਣ ਤੋਂ ਬਾਅਦ ਨਾਲ ਹੀ ਗੁਰਦੁਆਰਾ ਠੰਡਾ ਬੁਰਜ ਆ, ਉੱਥੇ ਆਏ ਹਾਂ ਅਸੀਂ, ਉਹਨਾਂ ਦੇ ਵੱਲ ਚਾਲੇ ਪਾ ਰਹੇ ਹਾਂ। ਤੇ ਠੰਡੇ ਬੁਰਜ ਦੇ ਵਿੱਚ ਜਿਸ ਤਰ੍ਹਾਂ ਸਭ ਨੂੰ ਪਤਾ ਕਿ ਮਾਤਾ ਜੀ ਤੇ ਬੱਚੇ ਇੱਥੇ ਠੰਡੀ ਤੇ ਰਮਣੀਕ ਥਾਂ ਸੀ ਉਸ ਸਮੇਂ ਦੇ ਵਿੱਚ, ਆਲੇ ਦੁਆਲੇ ਜੰਗਲਨੁਮਾ ਸਥਾਨ ਸੀਗਾ ਤੇ ਠੰਡੀ ਹਵਾ ਆਉਂਦੀ ਸੀ। ਠੰਡਾ ਬੁਰਜ ਇਸ ਕਰਕੇ ਕਹਿੰਦੇ ਕਿ ਸਭ ਤੋਂ ਠੰਡੀ ਥਾਂ ਸੀ ਇਸ ਏਰੀਏ ਦੀ ਇਹ। ਇੱਥੇ ਉਹਨਾਂ ਨੂੰ ਬਿਨਾਂ ਕੱਪੜਿਆਂ ਤੋਂ ਬਿਠਾਇਆ ਗਿਆ। ਇੱਥੋਂ ਹੀ ਉਹਨਾਂ ਨੇ ਚਾਲੇ ਪਾਏ ਸ਼ਹੀਦ ਲਈ। ਇੱਥੇ ਹੀ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਲਾਇਆ ਸੀ। ਆਸੇ ਪਾਸੇ ਦੇਖਦੇ ਹਾਂ ਵੀ ਬਾਗ ਬਣਾਇਆ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਤੇ ਰਮਣੀਕ ਥਾਂ ਹੈ, ਬਹੁਤ ਮਨ ਨੂੰ ਸ਼ਾਂਤੀ ਮਿਲੀ। ਉਸ ਤੋਂ ਨਿਕਲਣ ਤੋਂ ਬਾਅਦ ਅਸੀਂ ਕੀ ਕਰਦੇ ਹਾਂ, ਨਾਲ ਹੀ ਸੱਜੇ ਪਾਸੇ ਦੇਖਦੇ ਹਾਂ ਕਿ ਆਪਣੇ ਲੰਗਰ ਚੱਲਦਾ ਮਾਤਾ ਗੁਜਰ ਕੌਰ ਜੀ ਦੀ ਆਪ ਜੀ ਦੀ ਯਾਦ ਦੇ ਵਿੱਚ। ਉਹ ਲੰਗਰ ਦੇ ਵਿੱਚ ਆਪਾਂ ਦੇਖਿਆ ਕਿ ਸੰਗਤ ਸੇਵਾ ਕਰਦੀ, ਕੋਈ ਬਰਤਨਾਂ ਦੀ ਸੇਵਾ ਕਰਦੀ, ਕੋਈ ਸਬਜ਼ੀ ਸੇਵਾ ਕਰਦੀ, ਅਲੱਗ-ਅਲੱਗ ਤਰ੍ਹਾਂ ਦੀ ਸੇਵਾ ਨਿਭਾ ਰਹੇ ਆ। ਸਾਰੀ ਸੰਗਤ ਲੰਗਰ ਛਕਦੀ ਹੈ ਇੱਥੇ, ਅਸੀਂ ਵੀ ਸਾਨੂੰ ਵੀ ਮੌਕਾ ਮਿਲਿਆ। ਨਾਲ ਹੀ ਤੁਰਦੇ ਸਮੇਂ ਸੱਜੇ ਪਾਸੇ ਦੇਖਿਆ ਕਿ ਉੱਥੇ ਰਹਿਣ ਲਈ ਕਮਰਿਆਂ ਦਾ ਖਾਸ ਪ੍ਰਬੰਧ ਹੈ। ਸੰਗਤ ਕਈ ਵਾਰ ਦੂਰ ਨੇੜੇ ਤੋਂ ਆਉਂਦੀ, ਰਿਹਾਇਸ਼ੀ ਸਥਾਨ ਵੀ ਬਣਿਆ ਹੋਇਆ। ਤੇ ਉਸ ਤੋਂ ਬਾਅਦ ਅਸੀਂ ਚਾਲੇ ਪਾਉਂਦੇ ਹਾਂ ਬਾਬਾ ਮੋਤੀ ਰਾਮ ਮਹਿਰਾ ਸਿੰਘ ਜੀ ਦੀ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ। ਤੇ ਰਸਤੇ ਵਿੱਚ ਖੱਬੇ ਪਾਸੇ ਦੇਖਦੇ ਹਾਂ ਗੁਰਦੁਆਰਾ ਰੱਥ ਸਾਹਿਬ ਬਣਿਆ ਹੋਇਆ। ਇਸ ਗੁਰਦੁਆਰਾ ਸਾਹਿਬ ਦਾ ਨਾਮ ਰੱਥ ਸਾਹਿਬ ਇਸ ਕਰਕੇ ਪਿਆ ਕਿਉਂਕਿ ਇੱਥੇ ਜਦੋਂ ਮਾਤਾ ਜੀ ਤੇ ਬੱਚੇ ਨੂੰ ਪਹਿਲੀ ਵਾਰ ਇੱਥੇ ਲਿਆਂਦਾ ਗਿਆ ਸਰਹਿੰਦ ਦੇ ਵਿੱਚ, ਤਾਂ ਇਸ ਸਥਾਨ ਦੇ ਉੱਪਰ ਪਹਿਲਾਂ ਬਿਠਾਇਆ ਗਿਆ ਸੀ ਬੰਦੀ ਬਣਾ ਕੇ, ਤਾਂ ਇੱਥੇ ਰਥ ਦੇ ਵਿੱਚ ਆਏ ਸੀ, ਇਸ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਰੱਥ ਸਾਹਿਬ ਪਿਆ। ਇਹਨਾਂ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਨਾਲ ਹੀ ਚੱਲਦੇ ਹਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ, ਮਨ ਨੂੰ ਸ਼ਾਂਤੀ ਮਿਲਦੀ ਹੈ ਅਜਿਹੇ ਰੱਬੀ ਰੂਹਾਂ ਦੇ ਇਤਿਹਾਸ ਸੁਣ ਕੇ ਜਾਂ ਉਹਨਾਂ ਸਥਾਨਾਂ ਦੇ ਦਰਸ਼ਨ ਕਰਕੇ। ਤੇ ਇਹਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਨੀਚੇ ਭੋਰਾ ਸਾਹਿਬ ਵਿੱਚ ਜਾਂਦੇ। ਭੋਰਾ ਸਾਹਿਬ ਦੇ ਵਿੱਚ ਦੇਖਦਾ ਕਿ ਬਹੁਤ ਸਾਰੀ ਸੰਗਤ ਖੜ੍ਹੀ ਹੈ ਤੇ ਫੋਟੋਆਂ ਕਰ ਰਹੀ ਹੈ, ਦਰਸ਼ਨ ਕਰ ਰਹੀ ਹੈ। ਦਰਸ਼ਨ ਕਿਹਦੇ ਦਰਸ਼ਨ ਜੀ ਸੰਗਤ ਜੀ? ਜਿਹੜੇ ਗਲਾਸਾਂ ਦੇ ਵਿੱਚ ਮੋਤੀ ਰਾਮ ਮਹਿਰਾ ਜੀ ਨੇ ਬੱਚਿਆਂ ਨੂੰ ਦੁੱਧ ਪਿਲਾਇਆ ਸੀ, ਉਸੇ ਸਮੇਂ ਦੇ ਉਹੀ ਗਲਾਸ ਇੱਥੇ ਪਏ ਨੇ। ਸਾਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ। ਉਹਨਾਂ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਜੋ ਤੁਰਦੇ ਹਾਂ ਤੇ ਆਸੇ ਪਾਸੇ ਦੀਵਾਰਾਂ 'ਤੇ ਦੇਖਦੇ ਹਾਂ ਕਿ ਕੋਹਲੂ ਵਿੱਚ ਪੀੜੇ ਜਾ ਰਹੇ ਬੱਚਿਆਂ ਦੀਆਂ ਫੋਟੋਆਂ। ਇਹ ਫੋਟੋਆਂ ਉਹ ਬੱਚਿਆਂ ਦੀਆਂ ਬਣਾਈਆਂ ਗਈਆਂ ਕਿ ਮੋਤੀ ਰਾਮ ਮਹਿਰਾ ਜੀ ਨੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ ਸੀ, ਉਹਨਾਂ ਦੀ ਇਹ ਸਜ਼ਾ ਦਿੱਤੀ ਗਈ ਜ਼ਾਲਮ ਲੋਕਾਂ ਦੁਆਰਾ ਕਿ ਉਹਨਾਂ ਦੇ ਬੱਚਿਆਂ ਨੂੰ, ਪਰਿਵਾਰ ਨੂੰ ਕੋਹਲੂ ਵਿੱਚ ਦੀ ਪੀੜ ਦਿੱਤਾ ਗਿਆ ਸੀ ਤੇ ਉਹਨਾਂ ਸਾਰਾ ਪਰਿਵਾਰ ਖਤਮ ਕਰ ਦਿੱਤਾ ਸੀ। ਉਸ ਤੋਂ ਬਾਅਦ ਅਸੀਂ ਬਾਹਰ ਹੀ ਨਿਕਲਦੇ ਸਾਹਮਣੇ ਦੇਖਦੇ ਮਸਜਿਦ ਬਣੀ ਆ, ਮਸਜਿਦ ਜਿਹਨੂੰ ਮੁਸਲਮਾਨ ਮਸਜਿਦ ਕਹਿ ਦਿੰਦੇ ਹਾਂ।
ਉਹ ਹੱਥ ਮਾਰਨਾ ਪੈਂਦਾ।
ਤਾਂ ਇੱਥੋਂ ਇਹ ਵੀ ਪਤਾ ਚੱਲਿਆ ਕਿ ਭਾਈਚਾਰਕ ਸਾਂਝ ਦਾ ਸੁਨੇਹਾ ਵੀ ਮਿਲਦਾ ਸੀ। ਮਸਜਿਦ ਦੇ ਵਿੱਚ ਐਂਟਰ ਹੋਏ ਤਾਂ ਦੇਖਦੇ ਹਾਂ ਕਿ ਇੱਕਦਮ ਇੰਝ ਲੱਗਿਆ ਅਲੱਗ ਮਾਹੌਲ ਦੇ ਵਿੱਚ ਆ ਗਏ। ਬਿੰਦਰ ਕਹਿੰਦਾ ਐਵੇਂ ਫੀਲ ਹੋ ਰਿਹਾ ਜਿਵੇਂ ਆਪਾਂ ਪਾਕਿਸਤਾਨ ਚਲੇ ਗਏ, ਕਿਉਂਕਿ ਸਾਰੀ ਤਰ੍ਹਾਂ ਦੀ ਬਿਲਡਿੰਗ ਉਸ ਤਰ੍ਹਾਂ ਦੀ ਸੀ ਬਣੀ ਹੋਈ, ਉਹ ਥਾਂ ਥਾਂ ਬਣੀਆਂ ਹੋਈਆਂ, ਮਕਬਰੇ ਕਹਿ ਦਿੰਦੇ ਆਪਾਂ, ਮਕਬਰੇ ਬਣੇ ਹੋਏ ਥਾਂ ਥਾਂ 'ਤੇ।
ਮੈਂ ਕਿਹਾ ਬਾਈ
ਮਕਬਰੇ ਦੇਖਣ ਤੋਂ ਬਾਅਦ ਅਸੀਂ ਬਾਹਰ ਨਿਕਲਦੇ ਹਾਂ ਤਾਂ ਅਸੀਂ ਕੀ ਕਰਦੇ ਹਾਂ ਵੀ ਅਸੀਂ ਜਾਂਦੇ ਹਾਂ ਗੁਰਦੁਆਰਾ ਅੱਗੇ, ਰਸਤੇ ਦੇ ਵਿੱਚ ਸੱਜੇ ਪਾਸੇ ਗੁਰਦੁਆਰਾ ਦਾ ਮੇਨ ਗੁਰਦੁਆਰਾ ਲੰਘਣ ਸਾਹਿਬ ਤੋਂ ਬਾਅਦ ਸੱਜੇ ਪਾਸੇ ਗੁਰਦੁਆਰਾ ਸਾਹਿਬ ਸੀਸਗੰਜ।
ਮਨਾ ਤਾਂ ਸਾਰੇ ਕਿਤੇ ਹੀ।
ਇਹ ਗੁਰਦੁਆਰਾ ਸਾਹਿਬ ਵੇਖਣ ਨੂੰ ਬਹੁਤ ਛੋਟਾ ਜਿਹਾ ਲੱਗਦਾ ਤੇ ਪਰ ਇਹਦਾ ਇਤਿਹਾਸ ਬਹੁਤ ਵੱਡਾ। ਉਸ ਸਮੇਂ ਸਿੰਘਾਂ ਦੇ ਮੁੱਲ 80-80 ਰੁਪਏ ਸਿਰਾਂ ਦੇ ਪਾਏ ਗਏ ਤੇ ਬਹੁਤ ਸਾਰੇ ਪਾਪੀ ਲੋਕ ਸਿੰਘਾਂ ਦੇ ਸਿਰ ਲੈ ਕੇ ਉਹ ਜ਼ਾਲਮ ਸਰਕਾਰ ਕੋਲੇ ਲੈ ਜਾਂਦੇ ਸੀ ਕਿ ਸਾਨੂੰ ਇਹਨਾਂ ਦਾ ਮੁੱਲ ਦਿਓ, ਸਾਨੂੰ ਪੈਸੇ ਦਿਓ। ਤਾਂ ਇੱਥੇ ਕੀ ਸਿੰਘਾਂ ਨੇ ਹਮਲਾ ਕਰ ਦਿੱਤਾ ਉਹ ਗੱਡਿਆਂ ਤੇ। ਸਿੰਘਾਂ ਨੇ ਉਹ ਜ਼ਾਲਮਾਂ ਤੋਂ ਸਿੰਘਾਂ ਦੇ ਸਿਰ ਛੁਡਾ ਕੇ ਉਹਨਾਂ ਦਾ ਦਾਹ ਸੰਸਕਾਰ ਇਸੇ ਜਗ੍ਹਾ ਤੇ ਕੀਤਾ। ਇੱਥੇ ਤੁਰਨ ਤੋਂ ਬਾਅਦ ਅਸੀਂ ਕੀ ਚੱਲਦੇ ਹਾਂ ਕਿ ਪਹੁੰਚਦੇ ਹਾਂ ਆਮ ਖਾਸ ਬਾਗ। ਇਹ ਆਮ ਖਾਸ ਬਾਗ ਦੇ ਵਿੱਚ ਅਸੀਂ ਐਂਟਰ ਹੁੰਦੇ ਹਾਂ ਤੇ ਦੇਖਦੇ ਹਾਂ ਆਮ ਖਾਸ ਬਾਗ ਜਿਹੜਾ ਉਸ ਸਮੇਂ ਦਾ ਪੁਰਾਤਨ ਸਮੇਂ ਦਾ ਬਾਗ ਹੈ। ਤੇ ਇੱਥੇ ਜਿਹੜੇ ਲਾਹੌਰ ਤੋਂ ਯਾਤਰੀ ਆਉਂਦੇ ਸੀ, ਦਿੱਲੀ ਵੱਲ ਜਾਂਦੇ ਸੀ, ਇਸ ਜਗ੍ਹਾ ਤੇ ਠਹਿਰ ਕਰਦੇ, ਖਾਣਾ ਪੀਣਾ, ਰਿਹਾਇਸ਼, ਚੰਗੇ ਲੋਕ ਜਾਂ ਜਿੰਨੇ ਵੀ ਲੋਕ ਆਉਂਦੇ ਇੱਥੇ ਰਿਹਾਇਸ਼ ਹੁੰਦੀ। ਬਹੁਤ ਸੋਹਣਾ ਬਾਗ ਸੀ, ਤਰ੍ਹਾਂ ਤਰ੍ਹਾਂ ਦੇ ਦਰਖਤ ਲੱਗੇ, ਤਰ੍ਹਾਂ ਤਰ੍ਹਾਂ ਦੇ ਫਲ ਫਰੂਟ, ਹਰ ਤਰ੍ਹਾਂ ਦਾ ਦਰਖਤ ਇੱਥੇ ਹੈਗਾ। ਇਸ ਕਰਕੇ ਇਹਨੂੰ ਆਮ ਖਾਸ ਬਾਗ ਕਿਹਾ ਗਿਆ। ਤੇ ਨਾਲ ਹੀ ਆਪਾਂ ਦੇਖਿਆ ਬਿਲਡਿੰਗਾਂ, ਪੁਰਾਣੀਆਂ ਬਿਲਡਿੰਗਾਂ ਵੀ ਇੱਥੇ ਮੌਜੂਦ ਨੇ। ਬਹੁਤ ਸਾਰੇ ਲੋਕ ਇੱਥੇ ਬਿਲਡਿੰਗਾਂ ਦੇਖਦੇ ਆ, ਇੱਥੇ ਫੋਟੋਆਂ ਕਰਾਉਂਦੇ ਆ। ਤੇ ਉਸ ਤੋਂ ਬਾਅਦ ਸੰਗਤ ਜੀ, ਅਸੀਂ ਇਹ ਦਰਸ਼ਨ ਕਰਨ ਤੋਂ ਬਾਅਦ ਅੱਗੇ ਅਸੀਂ ਪਿੰਡ ਵੱਲ ਨੂੰ ਚਾਲੇ ਪਾਏ। ਤਾਂ ਸੰਗਤ ਜੀ, ਤੁਹਾਨੂੰ ਬੇਨਤੀ ਹੈ, ਜੇਕਰ ਤੁਹਾਨੂੰ ਇਹ ਵਧੀਆ ਲੱਗਾ ਸਾਡਾ ਬਲੌਗ, ਇਤਿਹਾਸ ਇਸ ਤਰ੍ਹਾਂ ਦਿਖਾ, ਅੱਗੇ ਵੀ ਦਿਖਾਉਂਦੇ ਰਹੀਏ ਅਲੱਗ-ਅਲੱਗ ਪਿੰਡਾਂ ਦਾ ਜਾਂ ਇਤਿਹਾਸਕ ਸਥਾਨਾਂ ਦਾ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।